ਲੁਧਿਆਣਾ 'ਚ ਧੁੰਦ ਅਤੇ ਹਨੇਰੇ ਦੀ ਵਜ੍ਹਾ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ। ਧੁੰਦ ਅਤੇ ਹਨੇਰੇ ਦੀ ਵਜ੍ਹਾ ਨਾਲ ਇੱਕ ਆਟੋ ਪਲਟ ਗਿਆ। ਰਾਹਗੀਰ ਨੇ ਜ਼ਖਮੀ ਹਾਲਤ ਦੇ ਵਿੱਚ ਆਟੋ ਚਾਲਕ ਨੂੰ ਹਸਪਤਾਲ ਪਹੁੰਚਾਇਆ ਤੇ ਹਸਪਤਾਲ ਪਹੁੰਚਾਉਣ ਤੋਂ ਬਾਅਦ ਉਸ ਉੱਪਰ ਹੀ ਐਕਸੀਡੈਂਟ ਦੇ ਇਲਜ਼ਾਮ ਲਗਾਏ ਗਏ, ਜਿਸ ਤੋਂ ਬਾਅਦ ਮਦਦਗਾਰ ਰਾਹਗੀਰ ਨੇ ਕਿਹਾ ਕਿ ਅੱਗੇ ਤੋਂ ਉਹ ਕਿਸੇ ਦੀ ਵੀ ਮਦਦ ਨਹੀਂ ਕਰੇਗਾ। ਤੇ ਨਾਲ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇਗੀ ਅਤੇ ਲੋਕਾਂ ਨੂੰ ਹੌਲੀ ਚੱਲਣ ਦੀ ਅਪੀਲ ਵੀ ਕੀਤੀ।
ਕੀ ਨਾਮ ਹੈ ਤੇਰਾ?
ਅਮਿਤ ਸਰ, ਅਮਿਤ।
ਅਮਿਤ, ਕੀ ਗੱਲ ਹੋਈ ਸੀ ਪੂਰੀ?
ਭਾਜੀ, ਇਹਨੇ ਡਰਿੰਕ ਕੀਤੀ ਹੋਈ ਸੀ ਡਰਾਈਵਰ ਨੇ, ਤੇ ਇਹ ਆਟੋ ਇਹਦਾ ਨਾ ਪੁਲ ਦੇ ਉੱਪਰ ਪਲਟ ਗਿਆ ਤੇ ਇੱਕ ਡੇਢ ਘੰਟਾ ਇਹ ਉੱਥੇ ਤੜਪਦਾ ਰਿਹਾ ਤੇ ਇਹਨੂੰ ਕੋਈ ਨਹੀਂ ਹੱਥ ਕਿਸੇ ਨੇ ਨਹੀਂ ਪਾਇਆ।
ਹੂੰ ਹੂੰ ਹੂੰ
ਫਿਰ ਮੈਂ ਆਪਦੀ ਗੱਡੀ 'ਚ ਚੱਕਿਆ ਇਹਨੂੰ ਬੰਦੇ ਨੂੰ, ਮੈਂ ਹਸਪੀਟਲ ਲੈ ਕੇ ਗਿਆ ਤੇ ਉਹ ਕਹਿਣ ਲੱਗ ਗਏ ਵੀ ਤੁਸੀਂ ਜਾਣਾ ਨਹੀਂ ਹੈਗਾ, ਅਸੀਂ ਤੁਹਾਨੂੰ ਫੜਨਾ ਵਾ, ਕੇਸ ਹੋਣਾ ਵਾ। ਮੈਂ ਕਿਹਾ ਸਰ, ਮੈਂ ਇਨਸਾਨੀਅਤ ਦੇ ਨਾਂ ਤੇ ਇੱਕ ਉਹਨੂੰ ਛੱਡ ਕੇ ਆਇਆ, ਉੱਪਰੋਂ ਇਹ ਮੈਨੂੰ ਕਹੀ ਜਾਂਦੇ ਵੀ ਤੇਰੇ ਤੇ ਕੇਸ ਹੋਣਾ ਵਾ।
ਹੂੰ
ਬਈ ਮੈਂ ਕੀ ਗਲਤ ਕਰਤਾ ਸਰ, ਦੱਸੋ ਉਹਨੂੰ ਛੱਡ ਕੇ?
ਨਹੀਂ, ਕਹਿਣ ਕਹਿਣ ਦਾ ਮਤਲਬ ਉੱਥੇ ਪੁਲਿਸ ਬਾਅਦ ਚ ਪਹੁੰਚੀ ਸੀ?
ਹਾਂਜੀ, ਪੁਲਿਸ ਬਾਅਦ ਚ ਪਹੁੰਚੀ ਸੀ, ਉਹਨਾਂ ਨੇ ਮੈਨੂੰ ਫੜ ਲਿਆ ਸੀਗਾ ਪੁਲਿਸ ਵਾਲੇ।
ਅੱਛਾ, ਤੁਸੀਂ ਵੀ ਆਟੋ ਡਰਾਈਵਰ ਹੋ?
ਹਾਂਜੀ ਹਾਂਜੀ ਸਰ, ਮੈਂ ਵੀ ਡਰਾਈਵਰ ਹਾਂ, ਉਹ ਮੇਰਾ ਭਾਈ ਹੋਈ ਸੀ ਇੱਕ ਤਰ੍ਹਾਂ ਦਾ, ਤਾਂ ਮੈਂ ਹੈਲਪ ਕੀਤੀ ਹੈ ਸਰ। ਉਹ
ਅੱਛਾ, ਤੁਸੀਂ ਜਦੋਂ ਉਹਨੂੰ ਸਿਵਲ ਲੈ ਤੋਂ ਲੈ ਕੇ ਗਏ, ਉਹ ਸਿਵਲ ਹਸਪੀਟਲ ਐਡਮਿਟ ਕਰਾਇਆ? ਕਿਹੜੇ ਕਿਹੜੇ ਹਸਪੀਟਲ ਘੁਮਾਇਆ?
ਪਹਿਲਾਂ ਈ ਐਸ I ਗਏ ਸੀ ਸਰ, ਇਹਨਾਂ ਨੇ ਦੇ ਦਿੱਤਾ ਜਵਾਬ, ਇਹ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ, ਸਿਵਲ ਲੈ ਕੇ ਜਾਓ।
ਹਾਂਜੀ। ਹਾਂ।
ਫਿਰ ਅਸੀਂ ਸਿਵਲ ਲੈ ਕੇ ਗਏ, ਸਿਵਲ ਵਾਲਿਆਂ ਨੇ ਤਾਂ ਰੱਖ ਲਿਆ। ਫਿਰ ਉਹ ਕਹਿੰਦੇ ਜਦ ਤੱਕ ਇਹਦੇ ਘਰ ਦੇ ਨਹੀਂ ਆਉਣਗੇ, ਜਦ ਤੱਕ ਤੁਸੀਂ ਨਹੀਂ ਜਾਓਗੇ, ਜੇ ਇਹਦੇ ਘਰ ਦੇ ਨਾ ਆਏ ਫਿਰ ਤੁਹਾਡੇ ਤੇ ਪਰਚਾ ਪੈਣਾ ਵਾ।
ਅੱਛਾ। ਹੂੰ
ਮੈਂ ਕਿਹਾ ਸਰ, ਮੇਰੇ ਮੇਰੇ ਤੇ ਕਾਹਦਾ ਪੈਣਾ, ਮੈਂ ਤਾਂ ਲੈ ਕੇ ਆਇਆ ਕਿ ਇਨਸਾਨੀਅਤ ਦੇ ਨਾਂ ਤੇ ਵੀ ਬੰਦਾ ਤੜਪ ਰਿਹਾ, ਮਰ ਰਿਹਾ ਵਾ, ਵੀ ਇਹਨੂੰ ਲੈ ਜਾਈਏ ਆਪਾਂ। ਤੇ ਮੈਂ ਹੁਣ ਇਹ 'ਚ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਮੇਰੇ ਵੀ।
ਕਹਿਣ ਦਾ ਮਤਲਬ ਲੋਕਾਂ ਨੂੰ ਭਲਾ ਨਹੀਂ ਕਰਨਾ ਚਾਹੀਦਾ।
ਹਾਂਜੀ, ਮੈਂ ਗਲਤੀ ਕਰਤੀ, ਇਹਨੂੰ ਲੈ ਗਿਆ ਸਰ ਉਹਨੂੰ।
ਅੱਛਾ, ਇੱਕ ਭਲੇ ਦਾ ਭਲੇ ਦੀ ਸਜ਼ਾ ਮਿਲ ਰਹੀ ਸੀ।
ਹਾਂਜੀ ਹਾਂਜੀ ਸਰ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ, ਕਹਿੰਦੇ ਤੈਨੂੰ ਜਾਣ ਨਹੀਂ ਦੇਣਾ। ਮੈਂ ਕਿਹਾ ਵੀਰੇ, ਮੇਰੀ ਕੀ ਗਲਤੀ ਹੈ, ਮੈਂ ਤਾਂ ਸਿਰਫ ਇੱਕ ਆਪਣਾ ਕਰਤੱਵ ਨਿਭਾਇਆ।
ਹੂੰ ਹਾਂ।
ਕੋਈ ਜ਼ਖਮੀ ਇਹ ਕਿ ਕੋਈ ਵੀ ਹੋਊਗਾ ਰੋਡ ਤੇ ਵੀਰੇ, ਅਸੀਂ ਉਹਦੀ ਵੀ ਹੈਲਪ ਕਰਾਂਗੇ, ਇਹਦੇ 'ਚ ਕੀ ਹੈ ਵੀਰੇ ਯਾਰ।
ਅੱਛਾ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਮੈਂ ਸਰ ਦੁੱਗਰੀ ਫੇਸ ਵਨ ਰਹਿਣ ਵਾਲਾ ਸਰ।
ਅੱਛਾ, ਦੁੱਗਰੀ ਫੇਸ ਬੰਦ ਦਾ ਰਹਿਣ ਵਾਲਾ। ਇਹ ਕਿੰਨੇ ਵਜੇ ਹਾਦਸਾ ਹੋਇਆ ਸੀ?
ਹਾਂਜੀ ਭਾਜੀ। ਇਹ ਹੋਇਆ ਸਰ ਜੀ ਤਕਰੀਬਨ ਸਾਢੇ ਦਸ ਕੇ ਦਸ ਸਾਢੇ ਦਸ ਵਜੇ ਦੇ ਵਿੱਚ ਹੋਇਆ।
ਸਰ, ਕੀ ਕਹਿੰਦੇ ਵੀ ਨਸ਼ੇ ਦਾ ਆਦੀ ਸੀ ਡਰਾਈਵਰ?
ਹਾਂਜੀ ਹਾਂਜੀ, ਡਰਿੰਕ ਕੀਤੀ ਹੋਈ ਸੀਗੀ ਤੇ ਮੈਡੀਕਲ ਗੋਲੀਆਂ ਵੀ ਉਹਦੀ ਜੇਬ ਚੋਂ ਨਿਕਲੀਆਂ ਤੇ ਦਾਰੂ ਜ਼ਿਆਦਾ ਪੀਤੀ ਹੋਈ ਸੀ, ਤਾਂ ਕਰਕੇ ਫੁੱਟਪਾਥ ਤੇ ਗੱਡੀ ਇਹਦੀ ਗਈ ਪਲਟ।
ਹਾਂ ਹਾਂਜੀ। ਅੱਛਾ।
ਠੀਕ ਹੈ, ਇਹਦਾ ਸਿਰ ਸੁਰ ਫਟ ਗਿਆ, ਕੰਨ ਫਟ ਗਿਆ, ਟਾਂਕੇ ਲੱਗੇ ਇਹਦੇ, ਉਹ ਇੰਨਾ ਬਲੱਡ ਨਿਕਲ ਗਿਆ।
ਹੂੰ
ਉੱਥੇ ਕੋਈ ਨਹੀਂ ਰੁਕਿਆ ਸਰ, ਸਾਰਿਆਂ ਨੂੰ ਕਿਹਾ, ਕੋਈ ਨਹੀਂ ਖੜਿਆ, ਸਭ ਚਲੇ ਜਾ ਰਹੇ ਸੀਗੇ।
ਤੇ ਪੁਲਿਸ ਮੌਕੇ ਤੇ ਕਹਿ ਰਹੀ ਸੀ ਵੀ ਗੱਡੀ ਛੱਡ ਕੇ ਭੱਜ ਗਿਆ।
ਹਾਂਜੀ, ਪੁਲਿਸ ਮੌਕੇ ਤੇ ਕਹਿ ਰਹੀ ਸੀਗੀ ਤੇ ਜਦ ਮੈਂ ਲੈ ਕੇ ਗਿਆ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ। ਉਹ ਕਹਿੰਦੇ ਤੁਸੀਂ ਤੁਹਾਡੇ ਤੇ ਪਰਚਾ ਹੋਣਾ ਵਾ। ਮੈਂ ਕਿਹਾ ਮੈਂ ਤਾਂ ਵੀਰੇ ਇੱਕ ਇਨਸਾਨੀਅਤ ਦੇ ਨਾਂ ਤੇ ਇੱਕ ਹੈਲਪ ਕੀਤੀ ਅਗਲੇ ਦੀ ਬ੍ਰਦਰ।
ਅੱਛਾ।
ਪਰ ਉੱਥੇ ਆ ਕੇ ਮਤਲਬ ਮੇਰਾ ਕਹਿਣ ਦਾ ਇਹ ਹੈ ਕਿ ਅੱਜ ਦੀ ਡੇਟ 'ਚ ਜੇ ਆਪਾਂ ਕਿਸੇ ਦਾ ਭਲਾ ਕਰੀਏ ਤਾਂ ਅਗਲੇ ਨੂੰ ਬੁਰਾ ਲੱਗਦਾ ਹੈ ਬ੍ਰਦਰ, ਇਹ ਆ ਸਾਰੀ ਗੱਲ। ਤੇ ਹੁਣ ਇੱਥੇ ਆਪਾਂ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਸਰ, ਮੈਂ ਤਾਂ ਇੱਕਦਮ ਜੋ ਸੀ ਆਪਣਾ ਨਿਭਾਤਾ ਸਰ। ਉੱਥੇ ਜਾ ਕੇ ਉਹਨਾਂ ਨੇ ਮੇਰੇ ਉਲਟੇ ਹੋ ਗਏ ਮੇਰੇ ਨਾਲ ਹੀ, ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇੱਦਾਂ ਉੱਦਾਂ। ਮੈਂ ਕਿਹਾ ਸੌਰੀ ਵੀਰੇ, ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਲੈ ਆਇਆ ਇੱਥੇ ਯਾਰ। ਬਸ ਭਾਜੀ ਆਪਣਾ ਛੱਡ ਕੇ ਆ ਗਿਆ, ਉਹਦੇ ਘਰ ਦੇ ਆ ਗਏ ਸਰ। ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਹੁਣ ਤੁਸੀਂ ਸਾਂਭੋ, ਅਸੀਂ ਤਾਂ ਸਾਂਭਦਾ ਜਿੰਨਾ ਸਾਂਭਣਾ ਸੀ।
ਵੀ ਜਦੋਂ ਕਾਨੂੰਨ ਲਾਗੂ ਹੋ ਗਿਆ ਫੇਰ ਤਾਂ ਲੋਕ ਜਿੱਦਾਂ ਕਹਿ ਰਹੇ ਨੇ ਵੀ ਤੁਸੀਂ ਤਾਂ ਬਿਲ ਇੱਕ ਭਲਾ ਕੀਤਾ ਸੀ ਭੀੜ ਨੇ, ਭਲੇ ਦੀ ਏਡੀ ਵੱਡੀ ਸਜ਼ਾ ਮਿਲਣ ਲੱਗੀ ਸੀ ਤੈਨੂੰ।
ਹਾਂਜੀ ਸਰ, ਦੇਖ ਲਓ ਤੁਹਾਡੇ ਸਾਹਮਣੇ ਆ ਜੋ ਵੀ ਆ, ਸਾਰੇ ਖੜੇ ਹੋਏ ਸੀਗੇ।
ਹੂੰ
ਬਈ ਮੈਂ ਮੇਰੇ ਦਿਲ 'ਚ ਇੱਕ ਰਹਿਮ ਆ ਗਿਆ, ਮੈਂ ਕਿਹਾ ਬੰਦਾ ਇਹਦਾ ਬਲੱਡ ਨਿਕਲ ਰਿਹਾ ਬੰਦੇ ਦਾ, ਮੈਂ ਕਿਹਾ ਵਿਚਾਰਾ ਮਰ ਮੁਰ ਨਾ ਜਾਵੇ, ਜ਼ਿੰਦਗੀ ਤੇ ਮੌਤ 'ਚ ਖੇਡ ਰਿਹਾ ਉਹ।
ਠੀਕ ਹੈ।
ਮੈਂ ਸਰ ਚੱਕਿਆ ਉਹਨੂੰ ਵੀ ਮੈਂ ਉਹਨੂੰ ਹਸਪੀਟਲ ਤਾਂ ਲੈ ਕੇ ਗਿਆ ਵੀ ਲਾਈਫ ਇਹਦੀ ਬਚ ਜਾਵੇ, ਠੀਕ ਹੈ ਕਿ ਨਹੀਂ?
ਓਕੇ, ਸਿਵਲ ਹਸਪੀਟਲ ਲੁਧਿਆਣਾ।
ਹਾਂਜੀ, ਸੀ ਸੀ ਐਮ ਸੀ ਸਿਵਲ ਲੈ ਕੇ ਗਿਆ ਉਹਨੂੰ ਮੈਂ, ਤੇ ਉੱਥੇ ਜਾ ਕੇ ਲੋਕੀ ਮੈਨੂੰ ਹੀ ਉਲਟਾ ਕਹਿਣ ਲੱਗੇ ਵੀ ਤੁਸੀਂ ਕਿਉਂ ਲੈ ਕੇ ਆਏ, ਵੀ ਤੁਹਾਡੇ ਤੇ ਪਰਚਾ ਆਉਣਾ, ਵੀ ਤੁਹਾਡਾ ਕੀ ਲੱਗਦਾ।
ਹਾਂ,
ਮੈਂ ਕਿਹਾ ਮੇਰਾ ਕੁਝ ਵੀ ਨਹੀਂ ਲੱਗਦਾ।
ਤੇ ਕਹਿਣ ਦਾ ਮਤਲਬ ਲੋਕਾਂ ਨੂੰ ਐਦਾਂ ਨਹੀਂ ਲੈ ਕੇ ਜਾਣਾ ਚਾਹੀਦਾ,
ਹਾਂ, ਮਤਲਬ ਮੇਰਾ ਕਹਿਣ ਦਾ ਮਤਲਬ ਹੈ ਵੀਰੇ, ਅੱਜ ਦੇ ਡੇਟ 'ਚ ਨਾ ਆਪਾਂ ਜੇ ਕਿਸੇ ਦਾ ਭਲਾ ਕਰੀਏ ਨਾ ਤਾਂ ਅਗਲਾ ਬੁਰਾ ਹੀ ਸਮਝਦਾ ਵੀਰੇ। ਇਸ ਕਰਕੇ ਆਪਾਂ ਹੁਣ ਅੱਜ ਤੋਂ ਬਾਅਦ ਨਹੀਂ ਕਿਸੇ ਦਾ।
ਅੱਜ ਤੋਂ ਬਾਅਦ ਸੇਵਾ ਨਹੀਂ ਕਰੇਗਾ ਕਿਸੇ।
ਨਹੀਂ ਨਹੀਂ ਸਰ, ਨਹੀਂ ਨਹੀਂ, ਇਸ ਪਹਿਲੀ ਸੇਵਾ 'ਚ ਹੀ ਸਾਨੂੰ ਫਲ ਮਿਲ ਗਿਆ ਤੇ ਹੁਣ ਅਸੀਂ ਸੇਵਾ ਕੀ ਕਰਨੀ ਸਰ।
ਓਕੇ, ਠੀਕ ਹੈ।
ਅ, ਮੇਰਾ ਨਾਮ ਏਐਸਆਈ ਸੰਦੀਪ ਕੁਮਾਰ।
ਸੰਦੀਪ ਕੁਮਾਰ, ਇਹ ਹੋਇਆ ਕਿੱਦਾਂ ਵਾਕਿਆ?
ਇਹ ਤਾਂ ਅਸੀਂ ਜਸਟ ਆਏ ਹੀ ਆ ਹੁਣੇ, ਤੇ ਮੈਂ ਦੇਖਦਾ ਕੀ ਹੈ, ਡਿਊਟੀ ਅਫਸਰ ਆ ਰਿਹਾ, ਫਿਰ ਤੁਹਾਨੂੰ ਦੱਸਦੇ ਆ।
ਹੂੰ ਅੱਛਾ, ਡਿਊਟੀ ਅਫਸਰ ਐਕਸੀਡੈਂਟ ਹੋਇਆ, ਜਿਹੜਾ ਬੰਦੇ ਦਾ ਐਕਸੀਡੈਂਟ ਹੋਇਆ ਕਾਹਦੇ ਨਾਲ ਹੋਇਆ?
ਅਸੀਂ ਤਾਂ ਜਸਟ ਹੁਣੇ ਆਏ ਹੀ ਆ।
ਲੱਗਦਾ ਵੀ ਕਿਸੇ ਦੇ ਨਾਲ ਹੋਇਆ ਕਿ ਇਕੱਲਾ ਆਪਣੇ ਆਪ ਬਚਿਆ ਹੈ?
ਇਹ ਲੱਗ ਰਿਹਾ ਵੀ ਆਪ ਹੀ ਵੱਜਾ ਹੈ, ਧੁੰਦ ਹੋਣ ਦੇ ਕਰਕੇ ਇਹ ਕਾਰਨਰ ਇੱਥੇ ਵੱਜੀ ਹੈ ਤੇ ਉਹ ਅਪਸੈਟ ਹੋ ਗਿਆ ਉਹਦੇ ਨਾਲ।
ਹੂੰ ਹੂੰ
ਬੰਦਾ ਕੋ ਐਡਮਿਟ ਕਰਾਤਾ ਹਸਪੀਟਲ?
ਮੈਂ ਤਾਂ ਜਸਟ ਹੁਣੇ ਹੀ ਆਇਆ ਤੇ ਮੈਂ ਤੁਹਾਨੂੰ ਦੱਸ।
ਨਹੀਂ, ਮੈਂ ਕਹਿਣ ਦਾ ਮਤਲਬ ਬੰਦਾ ਤਾਂ ਹਸਪੀਟਲ ਭਜਾਤਾ ਨਾ।
ਹਾਂਜੀ ਹਾਂਜੀ, ਉਹ ਹਸਪੀਟਲ ਨੂੰ ਚਲੇ ਗਏ।
ਇਹ ਹੋਇਆ ਕਿਹੜੀ ਜਗ੍ਹਾ, ਇਹ ਪ੍ਰੋਪਰ ਜਗ੍ਹਾ ਕਿਹੜੀ ਆ?
ਇਹ ਬੱਸ ਸਟੈਂਡ ਦੇ ਉੱਪਰ ਬ੍ਰਿਜ ਹੈ, ਬ੍ਰਿਜ ਦੇ ਉੱਪਰ ਹੈ।
ਹੂੰ ਬ੍ਰਿਜ ਦੇ ਉੱਤੇ ਹੈ।
ਹਾਂਜੀ।
ਕੀ ਲੋਕਾਂ ਨੂੰ ਕਹੋਗੇ ਜਿਹੜੇ ਲੋਕੀ ਤੇਜ਼ ਚਲਾਉਂਦੇ ਨੇ ਮੋਟਰਸਾਈਕਲ ਵਗੈਰਾ ਗੱਡੀਆਂ?
ਨਹੀਂ, ਤੇਜ਼ ਨਹੀਂ ਚਲਾਉਣਾ ਚਾਹੀਦਾ, ਧੁੰਦ ਦੇ ਦਿਨ ਆ, ਬੜੇ ਆਰਾਮ ਨਾਲ ਚੱਲਣਾ ਚਾਹੀਦਾ, ਜ਼ਿੰਦਗੀ ਬਹੁਤ ਕੀਮਤੀ ਹੈ।
ਦੇਖਿਆ ਜਾਵੇ ਤੁਸੀਂ ਇਸ ਟਾਈਮ ਰਾਤ ਨੂੰ ਉੱਥੇ ਡਿਊਟੀ ਕਰ ਰਹੇ ਹੋ, ਲ- ਲੋਕੀ ਕਹਿੰਦੇ ਵੀ ਪੁਲਿਸ ਵਾਲੇ ਬਾਹਰ ਨਹੀਂ ਨਿਕਲਦੇ, ਅਸੀਂ ਉੱਥੇ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਠੀਕ ਹੈ। ਨਹੀਂ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਕਹਿੰਦਾ, ਸਾਰੇ ਇੱਕ ਦੂਸਰੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ, ਲੋਕ ਵੀ ਸਾਡੇ ਨਾਲ ਮਿਲ ਕੇ ਚੱਲਦੇ ਆ, ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੋਈ ਨਹੀਂ।
ਪਰ ਕੋਈ ਜਾਨੀ ਵੱਡਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕੋਈ ਨੁਕਸਾਨ ਇੰਨਾ ਨਹੀਂ ਹੋਇਆ ਜੀ।
ਪਰ ਇੱਕ ਇੱਕ ਨੇ ਲੱਗੀਆਂ ਸੱਟਾਂ।
ਹਾਂਜੀ, ਇਹ ਇਹ ਸੱਟਾਂ ਥੋੜ੍ਹੀਆਂ ਲੱਗੀਆਂ, ਬਚਾਅ ਹੋ ਗਿਆ।
ਹਾਂ, ਅੱਛਾ, ਇਹ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਸਰ ਉਹ?
ਅਤੇ ਨਹੀਂ, ਇਹ ਹਜੇ ਮੈਂ ਦੱਸਦੇ ਹਾਂ, ਡਿਊਟੀ ਅਫਸਰ ਗਿਆ ਹੋਇਆ, ਆਉਂਦਾ ਉਹ ਤੁਹਾਨੂੰ ਦੱਸਦਾ ਸਾਰੀ।
ਠੀਕ ਹੈ, ਠੀਕ ਹੈ ਜੀ, ਧੰਨਵਾਦ। ਕੀ ਸੀ ਇਹ ਪੂਰਾ?
ਇਹ ਮੈਟਰ ਬਾਈ ਜੀ ਹੁਣ ਆਏ ਆ ਮੌਕੇ ਤੇ, ਅਸੀਂ ਮੌਕੇ ਤੇ ਆਏ ਆ।
ਹਾਂਜੀ,
ਇਹ ਐਕਸੀਡੈਂਟ ਹੋਇਆ ਵਾ, ਨਾ ਕੋਈ ਡਰਾਈਵਰ ਆ ਨਾ ਕੋਈ ਤੇ ਹੋਰ ਆ ਮੌਕੇ ਦਾ ਗਵਾਹ।
ਅੱਛਾ
ਸੁਬਾਹ ਜੋ ਜੋ ਹੋਊਗੀ ਅਗਲੀ ਤਫਤੀਸ਼ ਉਹ ਕਾਰਵਾਈ ਕੀਤੀ ਜਾਊਗੀ।
ਸਰ, ਲੱਗਦਾ ਕਿ ਕੀ ਵੀ ਨਸ਼ੇ ਦੀ ਹਾਲਤ ਸੀ ਸੀ ਕਿੱਦਾਂ ਕੀ?
ਇਹ ਲੱਗਦਾ ਜਿਵੇਂ ਕਿਸੇ ਤੋਂ ਵੱਜਿਆ ਹੁੰਦਾ ਇਹ, ਬਾਕੀ ਸੁਬਾਹ ਪਤਾ ਲੱਗਣਾ।
ਹੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੱਡਾ ਕੋਈ?
ਕੋਈ ਪਤਾ ਨਹੀਂ ਬਈ, ਚਲੇ ਗਏ ਸਾਡੇ ਆਉਣ ਤੋਂ ਪਹਿਲਾਂ, ਹੁਣ ਕੋਈ ਬੰਦਾ ਮੌਜੂਦ ਨਹੀਂ ਇੱਥੇ ਮੌਕੇ ਵਾਲਾ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਪੀ ਸੀ ਆਰ ਛਿਆਲੀ ਨੇ ਇਤਲਾਹ ਦਿੱਤੀ ਸੀ।
ਅੱਛਾ ਸਰ, ਕੋਈ ਪਤਾ ਨਹੀਂ ਲੱਗਿਆ ਵੀ ਕਾਰਨਾਂ ਦਾ ਵੀ ਕਿੱਦਾਂ ਹੋਇਆ?
ਕੋਈ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ, ਜੇ ਕੋਈ ਆਊਗਾ ਨਾ ਬੰਦੇ ਦਾ ਪਤਾ ਨਾ ਕੋਈ ਇੰਟੀਮੇਸ਼ਨ ਆਈ ਸਾਡੇ ਕੋਲੇ, ਹੁਣੇ ਹੀ ਦੱਸਿਆ ਸਾਨੂੰ ਪੀ ਸੀ ਆਰ ਨੇ।
ਤੇ ਬੰਦੇ ਦਾ ਬੰਦੇ ਦਾ ਵੀ ਨਹੀਂ ਪਤਾ ਲੱਗਿਆ?
ਸਰ, ਗੱਡੀ ਕਿੱਥੇ ਲੈ ਕੇ ਜਾਓਗੇ ਹੁਣ?
ਗੱਡੀ ਇੱਥੇ ਲਾਵਾਂਗੇ ਚੌਂਕੀ।
ਤੇ ਅੱਛਾ ਸਰ, ਗੱਡੀ ਵੱਜੀ ਕਿਹਦੇ 'ਚ ਸੀ?
ਇਹ ਫੁੱਟਪਾਥ ਨਾਲ ਟਕਰਾਈ ਹੋਈ ਹੈ।
ਠੀਕ ਹੈ ਜੀ।
ਇਹ ਇਹ ਲੱਗਦਾ ਜਿਵੇਂ ਕਿਸੇ ਦਾ ਨਸ਼ਾ ਨੁਸ਼ਾ ਕੀਤਾ, ਫੁੱਟਪਾਥ ਨਾਲ ਟਕਰਾਈ ਹੁੰਦੀ ਹੈ। ਕੋਈ ਮੌਕੇ ਤੇ ਹੈ ਨਹੀਂ ਗਵਾਚਾ ਸੰਦੀਪ।
ਲੁਧਿਆਣਾ ਨੰਬਰ ਹੈ ਜੀ ਗੱਡੀ ਦਾ?
ਹਾਂ, ਲੁਧਿਆਣਾ ਪੀ ਵੀ ਦਸ ਡੀ ਏ ਬਾਰਾਂ ਚੁਰਾਸੀ
ਐਕਸੀਡੈਂਟ
ਬਾਰਾਂ ਜਰਾ ਜੀ।
ਆਟੋ ਆ।
ਠੀਕ ਹੈ, ਚੌਂਕੀ ਬੱਸ ਸਟੈਂਡ ਦੀ ਹੈ ਜੀ।
ਹਾਂ, ਬੱਸ ਸਟੈਂਡ ਦਾ ਜੀ।
ਇਹ।
ਠੀਕ ਹੈ ਜੀ।
ਓਕੇ ਹੈ, ਪੁਲ ਦੇ ਉੱਪਰ ਹੋਇਆ, ਜੋ ਬੱਸ ਸਟੈਂਡ ਤੋਂ ਇੱਧਰ ਨੂੰ ਜਾਂਦਾ ਗਿੱਲ ਚੌਂਕ ਵੱਲ ਨੂੰ।
ਪੁਲ ਤੇ ਐਕਸੀਡੈਂਟ ਪੁਲ ਤੇ ਹੈ ਜੀ ਇਹ?
ਸਰ, ਧੁੰਦ ਦਾ ਕਾਰਨ ਹੈ, ਇਹਨੂੰ ਪ੍ਰਬੰਧ ਕਰਕੇ ਸਾਈਡ ਤੇ ਕੀਤਾ ਜਾਊਗਾ ਵੀ ਕੋਈ ਵੱਡਾ ਨੁਕਸਾਨ ਹੋਰ ਨਾ ਹੋਵੇ?
ਸਾਈਡ ਤੇ ਕੀਤਾ ਜਾਊਗਾ, ਨਹੀਂ ਐਕਸੀਡੈਂਟ ਹੋਰ ਹੋਣ ਦਾ ਖਤਰਾ ਹੈ।
Thank you.
Okay.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।